ਲੁਟਦੀਆਂ ਵਾਰਦਾਤਾਂ ਤੋਂ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਨਜ਼ਰ ਆ ਰਹੇ ਨੇ ਸੋ ਲੁਧਿਆਣੇ ਦੇ ਚੇਤ ਸਿੰਘ ਨਗਰ ਇਲਾਕੇ ਦੇ ਵਿੱਚ ਮੋਟਰਸਾਈਕਲ ਸਵਾਰ ਦੋ ਲੋਕਾਂ ਨੇ ਇੱਕ ਮਹਿਲਾ ਤੋਂ ਮੋਬਾਈਲ ਫੋਨ ਖੋ ਲਿਆ ਜੀਹਾਂ ਚੋਰੀ ਕਰਕੇ ਲੈ ਗਏ ਇਹ ਵਾਰਦਾਤ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ ਜ਼ਰਾ ਤੁਸੀਂ ਵੀ ਸਾਵਧਾਨ ਰਹੋ ਅਜਿਹੇ ਲੁਟੇਰਿਆਂ ਤੋਂ ਜੋ ਸ਼ਰਿਆਮ ਦਿਨ ਦਿਹਾੜੇ ਲੁੱਟਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ ਰਾਹੁਲ ਕੁਮਾਰ ਨਾਮ तो क्या हुआ था इसे इलाके में कहाँ रहते हो तुम मैं तो, हाँ। जा तो दावाले दावाले के बोला है बोली पैसा नहीं है तब तो चेक करे लगा छह सौ रुपया ले लेते थे चेक कर लिया छीन लिया था ले लो कितने बजे की बात है तीन बजे की बात है कल दोपहर में हाँ दोपहर में ਤੋ ਹੱਲਾ ਮਚਾਇਆ ਕੋਈ ਆਇਆ ਨਹੀਂ ਸਹਾਇਤਾ ਕਰਨ ਲਈ ਦੋ ਤਿੰਨ ਕੋ ਦੇਖ ਕੇ ਚਲ ਗਿਆ ਫਿਰ ਸਰਦਾਰ ਜੀ ਬਥੇ ਇਹਾ ਬੜੀ ਬੋਲਾ ਗਿਆ ਉਹ ਛੋਟੇ ਬੋਲੇ ਵੈਸੇ ਸਭਾਤ ਹੋ ਗਿਆ ਠੀਕ ਹੈ ਜੀਰਾ ਸਾਹਿਬ ਅੱਜ ਸਪੇਸ਼ ਨਗਰ ਇਲਾਕੇ ਚ ਇੱਕ ਵੀਡੀਓ ਵੀਰਲ ਹੋ ਰਹੀ ਆ ਔਰ ਜਿਹਦੇ ਵਿੱਚ ਮੋਬਾਈਲ ਲੁੱਟਿਆ ਗਿਆ ਔਰ ਲੋਕ ਵੀ ਇਕੱਠੇ ਹੋਏ ਆ ਕੀ ਕਾਰਨ ਆ ਬਹੁਤ ਪਰੇਸ਼ਾਨੀ ਆ ਮਹੱਲੇ ਵਾਲਿਆਂ ਨੂੰ ਚਾਹੇ ਦਸ਼ਵੀਂ ਨਗਰ ਚਾਹੇ ਚੇਤ ਨਗਰ ਚਾਹੇ ਅਰਜਨ ਨਗਰ ਲੁੱਟਾਂ ਦੀ ਵਾਰ ਦੇ ਇੰਨੀ ਕੋ ਵਧ ਗਈ ਆ ਕਿ ਲੋਕੀ ਆਪਣੇ ਘਰ ਤੋਂ ਬਾਹਰ ਬੈਣ ਤੋਂ ਵੀ ਡਰਦੇ ਆ ਉਹ ਮੜਾ ਫਿਰਨਾ ਤਾਂ ਇੱਕ ਬੜੀ ਦੂਰ ਦੀ ਗੱਲ ਆ ਚਾਹੇ ਉਹ ਲੇਡੀਜ਼ ਆ ਚਾਹੇ ਉਹ ਜੈਂਟਸ ਆ ਇੰਡਸਟਰੀ ਏਰੀਆ ਛੋਟੀਆਂ ਛੋਟੀਆਂ ਇੰਡਸਟਰੀਆਂ ਉਹਦੇ ਵਿੱਚ ਲੇਬਰ ਕੰਮ ਕਰਦੀ ਆ ਜਿੱਦਣ ਉਹਨਾਂ ਨੂੰ ਤਨਖਾਹ ਮਿਲਦੀ ਆ ਜਾਂ ਅਡਵਾਂਸ ਮਿਲਦਾ ਉਦੋਂ ਨੇ ਹੀ ਵਾਰਦਾ ਤਾਂ ਜੜੀਆਂ ਸ਼ੁਰੂ ਹੋ ਜਾਂਦੀਆਂ ਇੱਕ ਲਾਈਨ ਕਰਕੇ ਸਾਡੀ ਕਰਕੇ ਜਦੋਂ ਦੀ ਇਹ ਬਾਰਡਰ ਲਾਈਨ ਹੋਈ ਆ ਇਹ ਲੋਕ ਭੱਜ ਕੇ ਕਦੀ ਉਧਰ ਭੱਜ ਜਾਂਦੇ ਕਦੀ ਇੱਧਰ ਆ ਜਾਂਦੇ ਆ ਉਹਦੇ ਕਰਕੇ ਪਰੇਸ਼ਾਨੀ ਮੈਂ ਵੀ ਦੋ ਤਿੰਨ ਵਾਰੀ ਫੜ ਕੇ ਦੋ ਕੁੱਤੇ ਵੀ ਆ ਥਾਣੇ ਵੀ ਦੇ ਕੇ ਆਂਦੇ ਫੜ ਕੇ ਪਰ ਫਿਰ ਉਹ ਬੰਦੇ ਛੁੱਟ ਜਾਂਦੇ ਪਤਾ ਨਹੀਂ ਕੀ ਕਰਨਾ ਪੁਲਿਸ ਪੁਲਿਸ ਦੀ ਕੀ ਮਜਬੂਰੀ ਆ ਇਹ ਤੇ ਸਖਤ ਕਾਰਵਾਈ ਕੀਤੀ ਜਾਵੇ ਨਹੀਂ ਤਾਂ ਫਿਰ ਮੋਹੱਲਾ ਨਾਸੀ ਦਾ ਆਪਣਾ ਕੋਈ ਹਸਾਕ ਦਾ ਲਾਉਣਗੇ ਫਿਰ ਪੁਲਿਸ ਬਲ ਸੈਸ਼ਨ ਦੇ ਉੱਤੇ ਗੱਲ ਆ ਜਾਣੀ ਆ ਵੀ ਇਹਨਾਂ ਨੇ ਆਪ ਕੀਤਾ ਸਾਰਾ ਕੁਝ ਸੋ ਅਸੀਂ ਬੇਨਤੀ ਕਰਦੇ ਹਾਂ ਪੁਲਿਸ ਨੂੰ ਕਿਤਨਾ ਕਿਤੇ ਸਰਕਾਰ ਨੇ ਕਿਹਾ ਸੀਗਾ ਵੀ ਅਸੀਂ ਥੱਲ ਪੂਰੀ ਪਾਵਾਂਗੇ ਤੇ ਪੁਲਿਸ ਦਾ ਸਖਤ ਪੈਣਾ ਇਹ ਤਾਂ ਸਿਰਫ ਇੱਕ ਗੱਲਾਂ ਕਿਤਾਬੀ ਗੱਲਾਂ ਨੇ ਆ ਤੁਹਾਡੇ ਮੱਲਾ ਨਾਸੀ ਸਾਰੇ ਖੜੇ ਨੇ ਪੁਛ ਲੋ ਇਕੱਲੇ ਇਕੱਲੇ ਬੰਦੇ ਨੂੰ ਪੁਛ ਲੋ ਵੀ ਇੱਥੇ ਕੀ ਹੋ ਰਿਹਾ ਵਾ ਸੋ ਇੰਨਾ ਕੋ ਮਾਹੌਲ ਖਰਾਬ ਆ ਇਹ ਯੂਪੀ ਵਿਹਾਰ ਵਾਲਾ ਮਾਹੌਲ ਹੋ ਗਿਆ ਇੱਥੇ ਵੀ ਹੁਣ ਸੋ ਡਰਦੇ ਆ ਸਰ ਕੋਈ ਸਲੰਡਰ ਕੋਈ ਸਲੰਡਰ ਵਾਲੇ ਨਹੀਂ ਛੱ ਉਹ 500 ਰੁਪਏ ਵਾਲੇ ਨੂੰ ਨਹੀਂ ਛੱਡਦੇ ਉਹਦੇ ਵੀ ਟੱਕ ਮਾਰ ਕੇ ਨਿਕਲ ਜਾਂਦੇ ਚਾਹੇ 500 ਰੁਪਏ ਉਹਦੀ ਚੇਹੇ ਮੰਗ ਹੀ ਕਰਦੇ ਆ ਪੁਲਿਸ ਪ੍ਰਸ਼ਾਸਨ ਵਿੱਚ ਇੱਥੇ ਸਖਤ ਪਹਿਰਾ ਲਾਇਆ ਜਾਵੇ ਆ ਨਸ਼ੇੜੀਆਂ ਨੂੰ ਫੜਿਆ ਜਾਵੇ ਜਿਹੜੇ ਸਾਡੇ ਵਾਸਤੇ ਆ ਕੇ ਅਸੀਂ ਫੜ ਕੇ ਪੁਲਿਸ ਪ੍ਰਸ਼ਾਸਨ ਫੜਾਵਾਂਗੇ ਉਹਨਾਂ ਨੂੰ ਕੋਈ ਮਤਲਬ ਹੈ ਕ੍ਰਾਈਮ ਕਰਨ ਵਾਲੇ ਬੰਦੇ ਨੂੰ ਇੱਥੋਂ ਲਿਜਾ ਕੇ ਪੁਲਿਸ ਦੇ ਹਵਾਲੇ ਕੀਤਾ ਜਾਂਦਾ ਉਹਦੇ ਤੇ ਕਾਰਵਾਈ ਕਿਉਂ ਨਹੀਂ ਹੁੰਦੀ ਸਾਨੂੰ ਇਹ ਜਵਾਬ ਦਿੱਤਾ ਜਾਵੇ ਮੱਲੇ ਵਾਲਿਆਂ ਨੂੰ ਇਹ ਜਿਹੜੇ ਮਜ਼ਦੂਰ ਲੋਕ ਐ ਇਹ ਕਾਰਖਾਨੇ 'ਚ ਕੰਮ ਕਰ ਕਰਕੇ ਤਨਖਾਹਾਂ ਲੈ ਕੇ ਆਪਣੇ ਬੱਚਿਆਂ ਨੂੰ ਭੇਜਦੇ ਆ ਉਹਨਾਂ ਨੂੰ ਲੁੱਟਖੋ ਕਰ ਲੈਂਦੇ ਆ ਰਾਜੀ ਉਹਨਾਂ ਨੂੰ ਮਾਰਨ ਦੀ ਧਮਕੀ ਦਿੰਦੇ ਆ ਉਹ ਬੰਦੇ ਨੂੰ ਫੜ ਕੇ ਜਦੋਂ ਅਸੀਂ ਪੁਲਿਸ ਦੇ ਅੰਡਰ ਲੈ ਕੇ ਜਾਂਦੇ ਆ ਤਾਂ ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ ਇਹਦਾ ਰੀਜ਼ਨ ਕੀ ਐ ਮੱਲਾ ਸਭ ਤੋਂ ਪਹਿਲੇ ਇਹ ਗੱਲ ਪੁੱਛਣੀ ਚਾਹੁੰਦਾ ਵਾ ਅੱਜ ਕੀ ਮਾਮਲਾ ਆ ਜਿਹੜੇ ਇਕੱਠੇ ਹੋਏ ਇੱਥੇ ਵੀਰੇ ਇਕੱਠੇ ਤਾਂ ਅਸੀਂ ਸਾਨੂੰ ਕਾਫੀ ਢੇਰ ਤੋਂ ਪਹਿਲਾਂ ਹੀ ਹੋ ਜਾਣਾ ਚਾਹੀਦਾ ਸੀ ਚਲੋ ਦੇਰ ਆਏ ਦਰਸਤਾ ਐ ਅੱਜ ਸਾਰਾ ਮੱਲਾ ਇਕੱਠਾ ਵਾ ਰੋਜ ਦੀ ਬਾਰਦਾਤਾ ਨੇ ਰੋਜ ਦੀਆਂ ਕੋਈ 10 ਵਜੇ ਕੁੱਟੇ ਜਾ ਰਿਆ ਕੋਈ ਦਸ਼ਮੇਸ਼ ਨਗਰ ਗਲੀ ਨੰਬਰ 14 ਚੇਤਨਗਰ ਤੋਂ ਲੈ ਕੇ ਦਸ਼ਮੇਸ਼ ਨਗਰ ਤੱਕ ਇਹੀ ਹਾਲ ਆ ਚਾਹੇ ਕੋਈ ਦਿਨੇ ਪ੍ਰਵਾਸੀ ਜਾਂਦਾ ਚਾਹੇ ਕੋਈ ਮੋਬਾਈਲ ਦੇ ਉੱਤੇ ਗੱਲਾਂ ਕਰਦਾ ਜਾਂਦਾ ਕੋਈ ਲੇਡੀਜ਼ ਗੁਜਰੀ ਹੈ ਮੋਬਾਈਲ ਤੇ ਗੱਲ ਕਰਦੀ ਤਾਂ ਪੱਕਾ ਹੀ ਖੋ ਲੈਣਾ ਮੋਬਾਈਲ ਤਾਂ ਤੰਤ ਲੱਗਿਆ ਤਾਂ ਮੋਬਾਈਲ ਜਦੀ ਖੋ ਲੈਣਾ ਉਹਨਾਂ ਨੇ ਔਰ ਬਾਕੀ ਪੈਸੇ ਖੋ ਰਹੇ ਨੇ ਜੇਬਾਂ ਚੋਂ ਕੱਢ ਰਹੇ ਨੇ ਖਾਸ ਕਰਕੇ 10 ਤਰੀਕ 11 ਤਰੀਕ 12 ਤਰੀਕ ਜਦੋਂ ਲੇਬਰ ਨੂੰ ਪੈਸੇ ਮਿਲਦੇ ਆ ਉਦੋਂ ਖੋਏ ਜਾਂਰ ਜਾਂ 25 ਤਰੀਕ ਦੇ ਨੇੜੇ ਤੇ ਇਹ ਤਾਂ ਪੱਕੀਆਂ ਬ ਬੜੀ ਪਰੇਸ਼ਾਨੀ ਵੱਧ ਗਈ ਆ ਮੈਂ ਆਇਆ ਤੇ ਸਾਰੇ ਅੰਕਲ ਜੀ ਉਹਨੇ ਸਾਰੇ ਮੇਰੇ ਸੀਨੀਅਰ ਮੇਰੇ ਵੱਡੇ ਭਰਾ ਸਾਰੇ ਖੜੇ ਨੇ ਇੱਥੇ ਅਸੀਂ ਹੁਣ ਪੁਲਿਸ ਪ੍ਰਸ਼ਾਸਨ ਨੂੰ ਵੀ ਫੋਨ ਕੀਤਾ ਤੇ ਐਮਐਲਏ ਸਾਹਿਬ ਨੂੰ ਵੀ ਫੋਨ ਕੀਤਾ ਐਮਐਲਏ ਸਾਹਿਬ ਨੇ ਤੁਰੰਤ ਐਕਸ਼ਨ ਲੈਂਦੇ ਹੋਏ ਕੈਂਡੀਗਟ ਗਏ ਹੋਣੇ ਉਹਨੇ ਸਰਦਾਰ ਕਲਵਾਨ ਸਿੰਘ ਜੀ ਸਿੱਧੂ ਤੇ ਉਹਨਾਂ ਨੇ ਤੁਰੰਤ ਐਸਐਚਓ ਨੂੰ ਫੋਨ ਕਰ ਦਿੱਤਾ ਇੱਥੇ ਪੁਲਿਸ ਆ ਰਹੀ ਆ ਅਸੀਂ ਜਿੰਨੇ ਜਿੰਨੇ ਕੁ ਮੇਰੇ ਕੋਲੇ ਬੰਦੇ ਨੇ ਜਾਂ ਜਿਹੜੇ ਹੋਰ ਇੱਥੇ ਲੁੱਟਾ ਘੁਆਈਆਂ ਉਹਨਾਂ ਨੂੰ ਸਭ ਨੂੰ ਬੁਲਾ ਲੈਣਾ ਸੀ ਚਾਹੇ 12 ਜਾਣੇ ਹੋਣ ਚਾਹੇ 15 ਜਾਣੇ ਬਾਇਰ ਰਿਕਾਰਡ ਉਹਨਾਂ ਕੋਲ ਵੀਡੀਓ ਵੀ ਨੇ ਇੱਕ ਅਜ ਮੈਟੋ ਵਾਲਾ ਲੁੱਟਿਆ ਉਸਦੇ ਕੋਲੇ ਵੀ ਵੀਡੀਓ ਹੈ ਵੀਡੀਓ ਵਿੱਚ ਵੀ ਸਾਫ਼ ਦਿਖ ਰਹੇ ਨੇ ਜਿਹੜੇ ਜਿਹੜੇ ਲੁੱਟਾ ਹੋ ਕਰਦੇ ਨੇ ਅਸੀਂ ਹੁਣ ਕਿੰਨੇ ਲੋਕਾਂ ਨਾਲ ਲੁੱਟ ਹੋਈ ਹੈ ਇਹ ਤਾਂ ਅਣਗਿਣਤ ਨੇ ਜੀ ਰੋਜ਼ ਦੇ 2-4 2-4 ਲੁੱਟ ਰਹੇ ਨੇ ਜਿਹੜੀ ਸੱਚਾਈ ਆ ਅਸੀਂ ਹੁਣ ਇਕੱਠੇ ਹੋ ਕੇ ਐਸਐਸਓ ਸਾਹਿਬ ਕੋਲੇ 6 ਨੰਬਰ ਡਿਵੀਜ਼ਨ ਜਾਂਦੇ ਆ ਉਹ ਜਿਹੜੇ ਬੰਦੇ ਇਸ ਇਸ ਗੱਲ ਤੋਂ ਪ੍ਰਭਾਵਿਤ ਨੇ ਕਿਸੇ ਦੇ ਟੱਕ ਮਾਰਿਆ ਗਿਆ ਕਿਸੇ ਦੀ ਬਾਹ ਦੇ ਉੱਤੇ ਟੱਕ ਮਾਰਿਆ ਗਿਆ ਖੌਣ ਵੇਲੇ ਅਸੀਂ ਉਹਨਾਂ ਨੂੰ ਬਕਾਇਦਾ ਵੀਡੀਓ ਜਿਹੜੀ ਨਾਲ ਲੈ ਕੇ ਜਾਵਾਂਗੇ ਅਸੀਂ ਪੁਲਿਸ ਨੂੰ ਇਹੀ ਰਿਕਵੈਸਟ ਕਰਾਂਗੇ ਤੇ ਤੁਰੰਤ ਐਕਸ਼ਨ ਔਰ ਇਵਨ ਸਭ ਨੂੰ ਹੀ ਪਤਾ ਹੋਵੇ ਆ ਵੀ ਬੰਦੇ ਕਿੱਥੋਂ ਆਉਂਦੇ ਆ ਕੀ ਕਰਦੇ ਜਿਹੜੀ ਸੀਸੀਟੀਵੀ ਵਾਇਰਲ ਹੋ ਰਹੀ ਆ ਜੀ ਇੱਕ ਲੇਡੀ ਨੂੰ ਮੋਬਾਈਲ ਕੋਇਆ ਇਹ ਕਿਹੜੇ ਇਲਾਕੇ ਦੀ ਆ ਇਹ ਵੀ ਇੱਥੇ ਦੀ ਆ ਰਾਧਾ ਸੋਮੀ ਰੋਡ ਤੋਂ ਹੋਇਆ ਇਹ ਚੇਤਨਗਰ ਵਾਲੇ ਪਾਸੇ 10 ਨੰਬਰ ਗਲੀ ਵਾਲੇ ਪਾਸੇ ਨੀਟੋ ਜੁਐਲਰ ਦੇ ਮਗਰਲੇ ਪਾਸੇ ਪੱਕਾ ਡੇਰਾ ਵਾ ਜੀ ਉਹਨਾਂ ਦਾ ਨਹੀਂ ਜਿੱਥੇ ਪੁਲਿਸ ਗਈ ਆ ਵੀ ਕੋਈ ਵਾਰਦਾਤ ਨਹੀਂ ਹੋਊਗੀ ਤੁਹਾਨੂੰ ਸੂਚਿਤ ਕੀਤਾ ਜਾਵੇ ਤੁਸੀਂ ਪੁਲਿਸ ਨੂੰ ਕਿੰਨੇ ਸੂਚਿਤ ਕੀਤਾ ਮੈਂ ਮੈਂ ਅਜ ਤੱਕ ਪਹਿਲਾਂ 4 ਪ੍ਰਵਾਸੀ ਲੈ ਕੇ ਗਿਆ ਸੀਗਾ ਉਹਨਾਂ ਦੀ ਵੀ ਰਿਪੋਰਟ ਉੱਥੇ ਥਾਣੇ 6 ਨੰਬਰ ਚ ਪਈ ਆ ਉਹਨਾਂ ਨੂੰ ਵੀ ਮੁੰਡਿਆਂ ਨੂੰ ਬੁਲਾ ਲੈਣੇ ਆ ਤਾਂ ਕਿ ਉਹਨਾਂ ਦੀ ਵੀ ਜਿਹੜੀ ਕਾਰਵਾਈ ਹੋਈ ਨਹੀਂ ਜਾਂ ਹੋਈ ਆ ਜਾਂ ਕਿੱਥੇ ਆ ਉਹ ਵੀ ਅਸੀਂ ਅੱਜ ਪੂਰਾ ਪੂਰਾ ਦੀ ਪੂਰਾ ਪੁਲਿਸ ਵਾਲ ਪ੍ਰਸ਼ਾਸਨ ਨੂੰ ਪੁੱਛ ਲੈਣਾ ਵੀ ਉਹਦੀ ਉਹਨਾਂ ਦੀ ਕਾਰਵਾਈ ਕਿੱਥੇ ਆ ਤੇ ਆਹ ਵਾਲੇ ਬੰਦਿਆਂ ਦੀ ਵੀ ਕਾਰਵਾਈ ਤੁਰੰਤ ਕਰਾਈ ਜਾਵੇ ਮੰਗ ਇਹੀ ਕਰਦੇ ਆ ਤੇ ਉਹਨਾਂ ਨੂੰ ਚੱਕਿਆ ਜਾਵੇ ਤੇ ਇਸ ਮੁਹੱਲੇ ਨੂੰ ਬਚਾਇਆ ਜਾਵੇ ਕਿਉਂਕਿ ਇੱਥੇ ਸਾਰੀ ਇੰਡਸਟਰੀ ਛੋਟੀ ਇੰਡਸਟਰੀ ਲੱਗੀ ਹੋਈ ਆ ਇੰਡਸਟਰੀ ਦੇ ਵਿੱਚ ਜਿੰਨੇ ਪ੍ਰਵਾਸੀ ਕੰਮ ਕਰਦੇ ਨੇ ਉਹ ਸਾਰੇ ਡਰਦੇ ਨੇ ਔਰ ਖਾਸ ਕਰਕੇ ਇਹ ਏਰੀਆ ਦੇ ਵਿੱਚ ਫੈਕਟਰੀਆਂ ਵਿੱਚ ਕੰਮ ਕਰਕੇ ਰਾਜ ਨਹੀਂ ਵੀ ਲੁੱਟਖੋ ਹੋ ਜਾਣੀ ਹੈ ਪੈਸੇ ਜਾਣੇ ਨਹੀਂ ਪਿੰਡ ਨੂੰ ਜਾਂ ਉਹਨਾਂ ਦੀ ਜੇਬ 'ਚ ਨਹੀਂ ਜਾਣੇ ਉਹਨਾਂ ਨੇ ਜੋ ਕਰਦੇ ਨੇ ਉਹਨਾਂ ਨੂੰ ਪੈਸਾ ਲੁੱਟਖੋਣ ਵਾਲੇ ਕੀ ਕਰਦੇ ਨੇ ਚਿੱਟਾ ਵਾਲੇ ਜਾਂ ਕੀ ਕਰਦੇ ਨੇ ਨਸ਼ਾ ਕਰਦੇ ਨੇ ਸਾਨੂੰ ਨਹੀਂ ਇਸ ਗੱਲ ਨਾਲ ਹੈਗੀ ਇਹ ਤੁਰੰਤ ਸਾਡਾ ਮੱਲੇ ਨੂੰ ਬਿਲਕੁਲ ਕਲੀਨ ਕਰ ਦਿੱਤਾ ਜਾਵੇ ਇਹ ਚੋਰੀ ਚੁੱਪੀ ਤੋਂ ਸਾਨੂੰ ਪਹਤਾਇਆ ਜਾਵੇ ਤੁਰੰਤ ਨਹੀਂ ਪੁਲਿਸ ਦਾ ਮਤਲਬ ਕਿ ਇਥੇ ਪਹਿਰਾ ਨਹੀਂ ਹੈਗਾ ਜਿਵੇਂ ਪੀਸੀਆਰ ਆਂਦੀ ਹੈ ਜੀ ਨਹੀਂ ਪੀਸੀਆਰ ਆਉਂਦੀ ਹੈ ਜੀ ਪੀਸੀਆਰ ਤਾਂ ਹੁਣ ਦੇਖੋ ਇੱਕ ਜਿਹੜਾ ਲਾਉਗੀ ਉਸ ਤੋਂ ਬਾਅਦ 15-20 ਮਿੰਟ ਬਾਅਦ ਜਾਂ ਪੁਲਿਸ ਨੂੰ ਪੀਸੀਆਰ ਪੀਸੀਆਰ ਵਾਲਿਆਂ ਨੂੰ ਵੀ ਥੋੜਾ ਜਿਹਾ ਪ੍ਰੋਬਲਮ ਆ ਜਾਂਦੀ ਕਿਤੇ ਹੋਰ ਜਾਣਾ ਪੈ ਜਾਂਦਾ ਦੇਖੋ ਪੀਸੀਆਰ ਆਉਂਦੀ ਆ ਜਰੂਰ ਆਉਂਦੀ ਆ ਪਰ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਬਾਰਦਾਤ ਹੋ ਜਾਂਦੀ ਉੱਥੇ ਜਾਣਾ ਪੈ ਜਾਂਦਾ ਜੇ ਉਹ ਘੰਟਾ ਨਾ ਆਏ 2 ਘੰਟੇ ਫੇਰ ਨਾ ਆਏ ਫੇਰ ਉਨੇ ਟਾਈਮ ਚ ਬਾਰਦਾਤ ਹੋ ਜਾਣੀ ਆ ਇਹ ਕੋਈ ਪੱਕਾ ਹੱਲ ਕੀਤਾ ਜਾਵੇ ਬਸ ਕੀ ਨਾਮ ਹੈ ਤੁਹਾਡਾ ਐਸਆਈ ਰਣਵੀਰ ਸਿੰਘ ਜੀ ਤੇ ਸਰ ਕੀ ਮਾਮਲਾ ਜੀ ਜਿਹੜਾ ਇਹ ਮਾਮਲਾ ਹੈਗਾ ਜੀ ਇੱਥੇ ਮਛੀੜੀ ਬੰਦਿਆਂ ਦਾ ਜੋ ਕਿ ਦੂਸਰੇ ਇਲਾਕਿਆਂ ਦੇ ਵਿੱਚੋਂ ਆ ਕੇ ਇੱਥੇ ਬਾਰਦਾਤਾਂ ਕਰਦੇ ਨੇ ਤੇ ਉਸ ਦੇ ਨਾਲ ਪਬਲਿਕ ਬੜੀ ਪਰੇਸ਼ਾਨ ਆ ਜੀ ਉਹ ਪਬਲਿਕ ਇਕੱਠੀ ਹੋਈ ਸੀ ਉਹਨਾਂ ਦੇ ਅੱਜ ਵਿਚਾਰ ਸੁਨੇ ਗਏ ਨੇ ਉਹਨਾਂ ਦੀਆਂ ਗੱਲਾਂ ਬਾਤਾਂ ਅਸੀਂ ਸੁਨੇ ਗਏ ਵੀ ਉਹਨਾਂ ਨੂੰ ਕਿੱਥੇ ਕਿੱਥੇ ਕਿਹੜੇ ਕਿਹੜੇ ਜਗ੍ਹਾ ਤੇ ਪ੍ਰੋਬਲਮ ਆ ਰਹੀ ਹੈ ਉਸ ਪ੍ਰੋਬਲਮ ਨੂੰ ਸੋਲਵ ਕਰਨ ਲਈ ਉਸ ਸਰਕਾਰ ਦੀ ਨਾਲ ਹੁਣ ਅੱਗੇ ਵੀ ਕੰਮ ਕਰਦੀ ਸੀ ਤੇ ਹੁਣ ਵੀ ਕਰੇਗੀ ਤੇ ਅੱਗੇ ਕਰਦੀ ਵੀ ਰਹੇਗੀ ਲੋਕਾਂ ਨੂੰ ਬੜੀ ਮੁਸ਼ਕਲ ਆ ਰਹੀਆਂ ਨੇ ਹੁਣ ਵੀ ਜਿਹੜੀ ਪਰਦਾਤ ਹੋਈ ਆ ਮੋਬਾਈਲ ਖੋਇਆ ਗਿਆ ਵੀਡੀਓ ਵਾਇਰਲ ਹੋ ਰਹੀ ਆ ਔਰ ਕਿਤਨਾ ਕਿਤੇ ਜਿਹੜੇ ਲੋਕ ਨੇ ਉਹ ਪੁਲਿਸ ਨੂੰ ਕਹਿ ਰਿਹਾ ਕਿ ਪੁਲਿਸ ਸਾਡੇ ਜਿਹੜੇ ਕੰਪਲੀਟਾਂ ਲਖਾਈਆਂ ਉਹਦੀ ਕਾਰਵਾਈ ਕਰੇ ਜਲਦੀ ਜਲਦੀ ਅਸੀਂ ਤਕਰੀਬਨ ਤਕਰੀਬਨ ਹਰ ਕੰਪਲੀਟ ਦਾ ਨਮਟਾਰਾ ਜਿੰਨੀ ਜਲਦੀ ਹੋ ਸਕਦਾ ਉਹਨਾਂ ਕਰਦੇ ਆਂ ਕੁਝ ਹੈ ਕੰਪਲੀਟਾਂ ਕਵਰਟਿੰਗ ਜਿਨ੍ਹਾਂ ਤੇ ਵੀ ਵਿਚਾਰ ਚੱਲ ਰਿਹਾ ਵਾ ਤੇ ਪਬਲਿਕ ਦੇ ਸੰਯੋਗ ਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਕਿਉਂਕਿ ਕੈਮਰੇ ਬਹੁਤ ਘੱਟ ਮੇਨ ਰੂਟ ਤੇ ਲੱਗੇ ਹੋਏ ਨੇ ਜਿੱਥੋਂ ਕਿ ਕੋਈ ਬਾਰਦਾਤ ਨੂੰ ਇਲਜ਼ਾਮ ਦੇਂਦੇ ਬੰਦੇ ਬਾਰੇ ਕੋਈ ਵਿਊਜ ਨਹੀਂ ਪਤਾ ਲੱਗਦਾ ਹੈਗਾ ਇਸ ਕਰਕੇ ਇਤੋਂ ਦੇ ਫੈਕਟਰੀ ਵਾਲਕਾਂ ਨੂੰ ਅਤੇ ਕਿਹਾ ਜਾਂਦਾ ਵੀ ਵੱਧ ਤੋਂ ਵੱਧ ਕੈਮਰਿਆਂ ਦਾ ਪ੍ਰਬੰਧ ਕੀਤਾ ਜਾਵੇ ਅਤੇ ਸਾਡੇ ਪੁਲਿਸ ਡਿਪਾਰਟਮੈਂਟ ਦਾ ਸੰਯੋਗ ਦਿੱਤਾ ਜਾਵੇ। ਤੇ ਇਹ ਕਿਹੜੇ ਇਲਾਕੇ ਜੀ ਤੁਸੀਂ ਆਏ ਹੋ ਸਰ? ਇਹ ਦਸ਼ਮੀਸ਼ ਨਗਰ 14 ਨੰਬਰ ਗਲੀ ਚ ਆਇਆ ਜੀ। ਇਸ ਇਲਾਕਾ ਦੇ ਵਸਨੀਕ ਨੂੰ ਪੁਲਿਸ ਵੱਲੋਂ ਕੁਝ ਤਲਾਹ ਦੇਣਾ ਚਾਹੁੰਦੇ ਜਿਵੇਂ ਕਹਿਣ ਦਾ ਮਤਲਬ ਕੀ ਕਿ ਜੇਕਰ ਉਹ ਮੌਕੇ ਦੇ ਉੱਤੇ ਉਹਨਾਂ ਨੂੰ ਲੋੜ ਪੈਂਦੀ ਹੈ ਪੁਲਿਸ ਨੂੰ ਅਸੀਂ ਆਪਣਾ ਮੋਬਾਈਲ ਨੰਬਰ ਉਹਨਾਂ ਨੂੰ ਪ੍ਰੋਵਾਈਡ ਕੀਤਾ ਵਾ ਜੇ ਉਹਨਾਂ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਸਾਨੂੰ ਤੁਰੰਤ ਕਾਲ ਕਰ ਸਕਦੇ ਨੇ।